ਸਸਕਾਰ ਹੋਊਗਾ, ਉੱਥੇ ਅਸੀਂ ਚੋਰੀ ਕਰਾਂਗੇ। ਲੱਖ ਲਾਹਨਤ ਆ ਯਾਰ। ਕੱਲ੍ਹ 150 ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ ਤੇ ਮੇਰੇ ਨੋਨ ਨੋਨ ਦੇ 2 ਤੋਂ 3 ਲੱਖ ਰੁਪਈਆ। ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇ ਗੇ, 50-60 ਲੱਖ ਰੁਪਈਆ ਬਣ ਜਾਣਾ। ਹਰ ਇੱਕ ਦੀ ਜੇਬ, ਹਰ ਇੱਕ ਦੀ ਜੇਬ ਕੱਟ ਕੇ ਲੈ ਗਏ, ਫੋਨ ਲੈ ਗਏ, ਮੇਰਾ ਵੀ ਲੈ ਗਏ, Jasbir Jassi ਭਾਈ ਦਾ ਵੀ ਲੈ ਗਏ, ਪਿੰਕੀ ਧਾਲੀਵਾਲ ਭਾਈ ਦੇ ਦੋ ਲੈ ਗਏ, ਜੋ ਬੌਸ ਮਿਊਜ਼ਿਕ ਰਾਈਟਰ ਉਹਦਾ ਲੈ ਗਏ, ਹੋਰ ਕਿੰਨੇ ਜਾਣੇ ਆ ਜਿਨ੍ਹਾਂ ਦੇ ਫੋਨ ਲੈ ਗਏ। ਮੈਂ ਸ਼ੌਕਿੰਗ ਆ ਆਪਣੇ ਲਈ ਵੀ ਇਹੋ ਜਿਹੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰ। ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਉਹਨਾਂ ਨੂੰ। ਗੱਲ ਸਾਡੇ ਫੋਨਾਂ ਦੀ ਨਹੀਂ, ਗੱਲ ਥਿੰਕਿੰਗ ਦੀ ਆ। ਐਦਾਂ ਕਿਵੇਂ ਕਰ ਸਕਦਾ ਯਾਰ ਕੋਈ ਬੰਦਾ?
ਜਦੋਂ ਇਹ ਸਾਰਾ ਪੂਰਾ ਦੁੱਖ ਚੱਲ ਰਿਹਾ ਸੀਗਾ, ਜਦੋਂ ਰਾਜਵੀਰ ਜਵੰਦਾ ਦੇ ਸਸਕਾਰ ਦੇ ਉੱਪਰ ਸਾਰੇ ਲੋਕ ਇਕੱਠੇ ਹੋਏ ਸੀ, ਦੁੱਖ ਦੇ ਵਿੱਚ ਡੁੱਬੇ ਹੋਏ ਸੀ, ਲੋਕਾਂ ਦਾ ਮਤਲਬ ਲੋਕ ਸੁੰਨ ਹੋਏ ਪਏ ਸੀ, ਤੇ ਉਸ ਟਾਈਮ ਤੇ ਹੋਰ ਜਿਹੜਾ ਦੁੱਖ ਵਾਲੀ ਜਿਹੜੀ ਘਟਨਾ ਸੀਗੀ, ਉਹ ਇਹ ਹੋਈ ਕਿ ਬਹੁਤ ਸਾਰੇ ਲੋਕਾਂ ਦੇ ਉੱਥੇ ਫੋਨ ਚੋਰੀ ਹੋਏ, ਪੈਸੇ ਚੋਰੀ ਹੋਏ, ਹੋਰ ਜਿਹੜੇ ਕੀਮਤੀ ਸਮਾਨ ਸੀ ਉਹ ਚੋਰੀ ਹੋਏ। ਤੇ ਬੜਾ ਦੁੱਖ ਲੱਗਿਆ ਇਸ ਗੱਲ ਦਾ ਕਿ ਦੇਖੋ, ਇਸ ਮੌਕੇ ਤੇ ਜਦੋਂ ਸਾਰੀ ਦੁਨੀਆ ਜਿਹੜੀ ਹੈ ਉਹ ਸੁੰਨਸਾਨ ਹੈ, ਦੁਨੀਆ ਦੁੱਖ ਮਨਾ ਰਹੀ ਹੈ, ਲੋਕ ਦੁੱਖ ਵਿੱਚ ਡੁੱਬੇ ਹੋਏ ਨੇ, ਉਸ ਟਾਈਮ ਤੇ ਉਹ ਲੋਕ ਇੰਨੇ ਪੱਥਰ ਹੋ ਗਏ ਕਿ ਉਹ ਉਸ ਟਾਈਮ ਦੇ ਉੱਤੇ ਘਾਤ ਲਾ ਕੇ ਉਹਨਾਂ ਨੇ, ਉਹ ਬਹੁਤ ਸਾਰੇ ਲੋਕ ਆਏ ਹੋਏ ਸੀ, ਬਹੁਤ ਗਰੋਹ ਆਏ ਹੋਏ ਸੀ, I think ਕਿ ਕਾਫੀ ਲੋਕ ਆਏ ਸੀ ਜਿਨ੍ਹਾਂ ਨੇ 200-300 ਫੋਨ ਜਿਹੜੇ ਸੀ ਉਹ ਚੋਰੀ ਕੀਤੇ ਔਰ ਹੋਰ ਕੀਮਤੀ ਚੀਜ਼ਾਂ ਚੋਰੀ ਕੀਤੀਆਂ। ਤੇ ਇਹਦਾ ਮਤਲਬ ਕਿ ਮਾਨਸਿਕਤਾ ਬਹੁਤ ਗਿਰ ਗਈ ਹੈ, ਬਹੁਤ ਲੋਕੀ ਬਹੁਤ ਛੋਟੇ ਪੱਧਰ ਤੇ ਜਾ ਕੇ ਸੋਚਣ ਲੱਗ ਗਏ ਨੇ। ਇਹ ਹੋਰ ਖਤਰਨਾਕ ਹੈ। ਇਹ ਨਸ਼ੇ, ਗੰਦੇ ਗਾਣੇ, ਵਾਇਲੈਂਸ, ਇਹੋ ਜਿਹੇ ਜਿਹੜੇ ਆਪਾਂ ਜਿਹੜੀਆਂ ਕਲਚਰ ਨੂੰ ਜਦੋਂ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਮੇਰੇ ਖਿਆਲ ਦੇ ਵਿੱਚ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈ ਸਮਾਜ ਦੇ ਵਾਸਤੇ। ਸੋ ਮੇਰੀ
ਪੰਜਾਬੀ ਸੰਗੀਤ ਜਗਤ ਦੇ ਚਮਕਦੇ ਸਿਤਾਰੇ ਰਾਜਵੀਰ ਜਵੰਦਾ ਦੀ ਅੰਤਿਮ ਯਾਤਰਾ ਨੇ ਪੂਰੇ ਪੰਜਾਬ ਨੂੰ ਗਮ ਦੇ ਵਿੱਚ ਡੁਬੋ ਦਿੱਤਾ। 35 ਸਾਲ ਦੀ ਛੋਟੀ ਉਮਰ ਦੇ ਵਿੱਚ ਸੜਕ ਹਾਦਸੇ ਕਾਰਨ ਚਲੇ ਗਏ। ਅੰਤਿਮ ਸੰਸਕਾਰ ਉਸੇ ਹੀ ਸਥਾਨ ਦੇ ਉੱਤੇ ਹੋਇਆ ਜਿੱਥੇ ਉਹਨਾਂ ਨੇ ਪਹਿਲੀ ਵਾਰ ਸਟੇਜ ਦੇ ਉੱਤੇ ਗਾਇਆ ਸੀ, ਯਾਨੀ ਕਿ ਸਰਕਾਰੀ ਸਕੂਲ ਦੇ ਨਾਲ ਲੱਗਦੀ ਖੇਡ ਦੀ ਗਰਾਊਂਡ ਦੇ ਵਿੱਚ। ਇੱਥੇ ਭਵਿੱਖ ਦੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਇੱਕ ਯਾਦਗਾਰ ਵੀ ਬਣਾਈ ਜਾਵੇਗੀ। ਪਰ ਇਸ ਦੁੱਖ ਭਰੇ ਪਲ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰ ਗਈ ਜਿਸ ਨੇ ਸਾਰਿਆਂ ਨੂੰ ਹੀ ਹੈਰਾਨ ਕਰਕੇ ਰੱਖ ਦਿੱਤਾ। ਹਜ਼ਾਰਾਂ ਹੀ ਲੋਕਾਂ ਦੀ ਭੀੜ ਦੇ ਵਿੱਚ ਚੋਰਾਂ ਨੇ 150 ਤੋਂ ਵੱਧ ਲੋਕਾਂ ਦੇ ਫੋਨ ਲੁੱਟ ਲਏ। ਇਸ ਘਟਨਾ ਨੂੰ ਲੈ ਕੇ ਪੰਜਾਬੀ ਗਾਇਕ Gagan Kokri ਨੇ ਗੁੱਸੇ ਦੇ ਵਿੱਚ ਆ ਕੇ ਲਾਈਵ ਵੀਡੀਓ ਰਿਕਾਰਡ ਕੀਤੀ ਤੇ ਚੋਰਾਂ ਨੂੰ ਲਲਕਾਰਿਆ ਕਿ ਰੱਬ ਨੇ ਇਹਨਾਂ ਨੂੰ ਵੱਡੀ ਸਜ਼ਾ ਦੇਣੀ ਹੈ। ਗੱਲ ਇੱਥੇ ਇਹ ਹੈ ਕਿ ਇਸ ਦੁਖਦ ਪਲ ਦੇ ਉੱਤੇ ਵੀ ਚੋਰਾਂ ਨੂੰ ਭੋਰਾ ਵੀ ਤਰਸ ਨਹੀਂ ਆਇਆ। ਭੀੜ ਦੇ ਚੱਕਰਵਿਊਹ ਦੇ ਵਿੱਚ ਚੋਰਾਂ ਨੇ ਆਪਣਾ ਕੰਮ ਜੋ ਹੈ ਬੇਦਾਗ ਕੀਤਾ ਅਤੇ 150 ਤੋਂ ਵੱਧ ਫੋਨ ਲੁੱਟ ਲਏ। ਇਸ ਦੇ ਵਿੱਚ ਨਾਮੀ ਗਾਇਕਾਂ ਦੇ ਫੋਨ ਵੀ ਸ਼ਾਮਲ ਨੇ, ਜਿਵੇਂ ਕਿ Gagan Kokri ਦਾ ਫੋਨ ਹੋ ਗਿਆ, Jasbir Jassi ਦਾ ਫੋਨ ਹੋ ਗਿਆ ਤੇ ਪਿੰਕੀ ਧਾਲੀਵਾਲ ਦੇ ਦੋ ਫੋਨ ਚੋਰੀ ਹੋ ਗਏ।
ਤੇ Gagan Kokri ਨੇ ਇੰਸਟਾਗ੍ਰਾਮ ਦੇ ਉੱਤੇ ਲਾਈਵ ਵੀਡੀਓ ਦੇ ਵਿੱਚ ਗੁੱਸੇ ਦੇ ਨਾਲ ਕਿਹਾ ਕਿ ਅਸੀਂ ਸਾਰੇ ਹੀ ਵੀਰ ਪੰਜਾਬੀ ਸੰਗੀਤ ਜਗਤ ਨਾਲ ਜੁੜੇ ਲੋਕ ਅਤੇ ਗਾਇਕ ਮਰਹੂਮ ਰਾਜਵੀਰ ਜਵੰਦਾ ਨੂੰ ਯਾਦ ਕਰਨ ਦੇ ਲਈ ਉਹਨਾਂ ਦੇ ਪਿੰਡ ਦੇ ਵਿੱਚ ਪਹੁੰਚੇ ਸੀਗੇ ਤੇ ਇਸ ਦੁੱਖ ਵਾਲੇ ਸਮੇਂ ਦੇ ਵਿੱਚ ਭੀੜ ਬਹੁਤ ਜ਼ਿਆਦਾ ਸੀ, ਪਰ ਚੋਰਾਂ ਨੇ 150 ਤੋਂ ਵੱਧ ਫੋਨ ਲੁੱਟ ਲਏ ਤੇ ਇਹ ਬਹੁਤ ਹੀ ਮਾੜੀ ਗੱਲ ਹੈ। ਰੱਬ ਨੇ ਇਹਨਾਂ ਲੋਕਾਂ ਨੂੰ ਵੱਡੀ ਸਜ਼ਾ ਦੇਣੀ ਹੈ ਤੇ ਇਹ ਕਿਸੇ ਇੱਕ ਵਿਅਕਤੀ ਦਾ ਕੰਮ ਨਹੀਂ ਹੈ, ਸਗੋਂ ਇਹ 20 ਤੋਂ 25 ਲੋਕਾਂ ਦਾ ਗਰੁੱਪ ਹੈ ਜੋ ਚੋਰੀ ਦੀ ਪਲਾਨਿੰਗ ਕਰਕੇ ਆਇਆ ਸੀ। ਤੇ ਜੇਕਰ ਕਿਸੇ ਨੂੰ ਇਹਨਾਂ ਦੇ ਬਾਰੇ ਕੋਈ ਜਾਣਕਾਰੀ ਹੈ ਤਾਂ ਉਹ ਜ਼ਰੂਰ ਸਾਂਝੀ ਕਰਨ, ਅਸੀਂ ਅਜਿਹੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਕੰਮ ਕਰਾਂਗੇ। ਸੋ ਉਹਨਾਂ ਨੇ ਹੋਰ ਕਿਹਾ ਹੈ ਕਿ ਅੰਤਿਮ ਸੰਸਕਾਰ ਵਰਗੇ ਪਵਿੱਤਰ ਸਮੇਂ ਇਸ ਦੇ ਵਿੱਚ ਅਜਿਹਾ ਕੰਮ ਕਰਨਾ ਬਹੁਤ ਹੀ ਨਿੰਦਣਯੋਗ ਹੈ ਅਤੇ ਇਹ ਚੋਰਾਂ ਦੀ ਨੀਵੀਂ ਮਾਨਸਿਕਤਾ ਨੂੰ ਦਰਸਾਉਂਦਾ ਹੈ। ਸੋ ਹੁਣ ਇੱਥੇ ਲੁਧਿਆਣਾ ਪੁਲਿਸ ਨੇ ਚੋਰਾਂ ਨੂੰ ਫੜਨ ਦੇ ਲਈ ਟੀਮ ਬਣਾਈ ਹੈ ਅਤੇ ਇਹ ਸੀਸੀਟੀਵੀ ਫੁਟੇਜ ਖੰਗਾਲਣ ਦੇ ਵਿੱਚ ਲੱਗੀ ਹੋਈ ਹੈ। Gagan Kokri ਨੇ ਫੈਨਸ ਨੂੰ ਅਪੀਲ ਕੀਤੀ ਹੈ ਕਿ ਜੇਕਰ ਕੋਈ ਜਾਣਕਾਰੀ ਉਹਨਾਂ ਦੇ ਕੋਲ ਹੈ ਤਾਂ ਉਹ ਜ਼ਰੂਰ ਸਾਂਝੀ ਕਰਨ।
ਜਵੰਦੇ ਵੀਰ ਦਾ ਸੰਸਕਾਰ ਸੀਗਾ ਤੇ ਬੜਾ ਸੈਡ ਡੇ ਸਾਡੀ ਇੰਡਸਟਰੀ ਲਈ ਲਾ ਲਓ, ਜਿਹੜਾ ਜਿਹੜਾ ਬੰਦਾ ਉਸ ਬੰਦੇ ਨੂੰ ਮਿਲਿਆ ਸੀ ਉਹਦੇ ਲਈ ਲਾ ਲਓ। ਸਾਡੀ ਕੋਈ ਇਹ ਨਹੀਂ ਸੀ ਕਿ ਸਾਡੀ ਕੋਈ ਨਿੱਤ ਦੀ ਯਾਰੀ ਸੀ, ਪਰ ਜਿਹੜਾ ਬੰਦਾ ਜਾਣਦਾ ਵੀ ਨਹੀਂ ਸੀਗਾ ਉਹ ਵੀ ਉੱਥੇ ਸੀ, ਪਰਿਵਾਰ ਦੇ ਨਾਲ ਸੀ। ਕਈ ਮੇਰੇ ਵੀਰ ਭਰਾ ਕਲਾਕਾਰ ਇੱਦਾਂ ਦੇ ਸੀ ਜਿਹੜੇ ਕਦੇ ਮਿਲੇ ਨਹੀਂ ਸੀ, ਪਰ ਇੱਕ ਉਹ ਬੰਦਾ ਪੋਜ਼ੀਟਿਵਿਟੀ ਦਾ ਸੁਨੇਹਾ ਦਿੰਦਾ ਸੀ ਤਾਂ ਉੱਥੇ ਸੀ। ਅਤੇ ਇੱਕ ਹੋਰ ਜਿਹੜੀ ਸਭ ਤੋਂ ਸ਼ੌਕਿੰਗ ਜਿਹੜੀ ਚੀਜ਼ ਹੋਈ ਆ ਵੀ ਮੈਂ ਇਹ ਦੱਸਣਾ ਚਾਹੁੰਦਾ ਵੀ ਬੰਦੇ ਇਹੋ ਜਿਹੀ ਜਗ੍ਹਾ ਵੀ ਪਲੈਨਿੰਗ ਕਰਕੇ ਕਿਵੇਂ ਆਉਂਦੇ ਆ। ਕੱਲ੍ਹ 150 ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ ਅਤੇ ਮੇਰੇ ਨੋਨ ਦੇ 2 ਤੋਂ 3 ਲੱਖ ਰੁਪਈਆ। ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇ ਗਏ, 50-60 ਲੱਖ ਰੁਪਈਆ ਬਣ ਜਾਣਾ। ਹਰ ਇੱਕ ਦੀ ਜੇਬ ਕੱਟ ਕੇ ਲੈ ਗਏ, ਫੋਨ ਲੈ ਗਏ, ਮੇਰਾ ਵੀ ਲੈ ਗਏ, Jasbir Jassi ਭਾਈ ਦਾ ਵੀ ਲੈ ਗਏ, ਪਿੰਕੀ ਧਾਲੀਵਾਲ ਭਾਈ ਦੇ 2 ਲੈ ਗਏ ਅਤੇ ਬੌਸ ਮਿਊਜ਼ਿਕ ਡਾਇਰੈਕਟਰ ਉਹਦਾ ਲੈ ਗਏ। ਹੋਰ ਕਿੰਨੇ ਜਾਣੇ ਆ ਜਿਨ੍ਹਾਂ ਦੇ ਫੋਨ ਲੈ ਗਏ ਕੱਲ੍ਹ। ਮੈਂ ਸ਼ੌਕਿੰਗ ਆ ਆਪਣੇ ਲਈ ਵੀ ਇਹੋ ਜਿਹੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਆ। ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਉਹਨਾਂ ਨੂੰ। ਗੱਲ ਸਾਡੇ ਫੋਨਾਂ ਦੀ ਨਹੀਂ, ਗੱਲ ਥਿੰਕਿੰਗ ਦੀ ਆ ਵੀ ਇੱਦਾਂ ਕਿਵੇਂ ਕਰ ਸਕਦਾ ਯਾਰ ਕੋਈ ਬੰਦਾ। ਸੋਚ ਕੇ ਆਉਂਦੇ ਆ ਮਰਗ 'ਤੇ ਵੀ ਅਸੀਂ ਚੋਰੀ ਕਰਨੀ ਆ। ਮੇਲੇ ਚੀਜ਼ਾਂ ਉਹਨਾਂ 'ਤੇ ਤਾਂ ਠੀਕ ਆ, ਪਰ ਆਹ ਜਿਹੜੀਆਂ ਚੀਜ਼ਾਂ ਇਹ ਬੜੀਆਂ ਸ਼ੌਕਿੰਗ ਆ। ਐਂਡ ਇਹ ਇੱਕ ਬੰਦੇ ਦਾ ਕੰਮ ਨਹੀਂ, ਇਹ 25-30 ਬੰਦੇ ਆਏ ਹੋਣੇ ਆ। ਸੋ ਮੈਂ ਇੱਕ ਗੁਜ਼ਾਰਿਸ਼ ਕਰਦਾ ਵੀ ਜੇ ਕਿਸੇ ਨੂੰ ਵੀ ਇਹਦੇ ਬਾਰੇ 1 ਵੀ ਪਰਸੈਂਟ ਨੌਲੇਜ ਆ ਤਾਂ ਪਲੀਜ਼ ਦੱਸੋ।
ਆਪਾਂ ਐਗਜ਼ਾਮਪਲ ਸੈੱਟ ਕਰਾਂਗੇ ਕਿ ਅੱਗੇ ਤੋਂ ਕਦੇ ਇਹੋ ਜਿਹੀ ਚੀਜ਼ ਨਹੀਂ ਹੋਊਗੀ, ਫੋਨ ਰੱਖ ਲਓ, ਨੋ ਪ੍ਰੋਬਲਮ। ਕਈ ਬੰਦਿਆਂ ਨੂੰ ਵਾਪਸ ਜਾਣ ਨੂੰ ਡਾਇਰੈਕਸ਼ਨ ਹੈ ਨਹੀਂ ਸੀ, ਕਿਉਂਕਿ ਅੱਜ ਕੱਲ੍ਹ ਆਪਾਂ ਇੰਨੇ ਰਿਲਾਈ ਕਰਦੇ ਹਾਂ ਫੋਨਾਂ 'ਤੇ ਵੀ ਕਿੱਧਰ ਦੀ ਜਾਣਾ, ਕਿਵੇਂ ਜਾਣਾ। ਕਈਆਂ ਦਾ ਤਾਂ ਸਾਰਾ ਕੁਛ, ਕਈ ਵਿਚਾਰਿਆਂ ਦੇ ਨੰਬਰ, ਚੀਜ਼ਾਂ, ਬਈ ਸਾਰਾ ਕੁਛ ਹੀ ਅੱਜ ਕੱਲ੍ਹ ਫੋਨ 'ਚ ਸਾਰਾ ਕੁਛ ਹੁੰਦਾ, ਉਹ ਚਲਿਆ ਗਿਆ। ਕੱਲ੍ਹ ਤਾਂ ਚਲੋ ਸਾਡੇ 'ਤੇ ਟਾਈਮ ਹੀ ਬੜਾ ਉਹ ਮਾੜਾ ਹੁੰਦਾ ਟਾਈਮ, ਚੀਜ਼ਾਂ ਉਦੋਂ ਐਡਾ ਵੱਡਾ ਚੀਜ਼ ਦੁੱਖ ਨਹੀਂ ਲੱਗਿਆ। ਹੁਣ ਸੋਚ ਸੋਚ ਇਹ ਵੀ ਆਉਂਦਾ ਕਿ ਯਾਰ ਇੱਦਾਂ ਸੋਚ ਕੇ ਆਏ ਬੰਦੇ ਵੀ ਅਸੀਂ ਜੀ ਸੰਸਕਾਰ ਹੋਊਗਾ ਉੱਥੇ ਅਸੀਂ ਚੋਰੀ ਕਰਾਂਗੇ। ਲੱਖ ਲਾਹਨਤ ਆ ਯਾਰ ਇਸ ਚੀਜ਼ 'ਤੇ। ਅਤੇ ਮੈਂ ਚਾਹੁੰਦਾ ਵੀ ਕੋਈ ਵੀ ਇੱਕ ਜਾਣਾ ਜ਼ਰੂਰ ਇਹਦੇ ਬਾਰੇ ਸਾਨੂੰ ਕਿਸੇ ਨੂੰ ਵੀ ਸਾਡੇ 'ਚੋਂ ਕੋਈ ਇਨਫੋਰਮੇਸ਼ਨ ਜ਼ਰੂਰ ਦਿਓ।
ਜਦੋਂ ਇਹ ਸਾਰਾ ਪੂਰਾ ਦੁੱਖ ਚੱਲ ਰਿਹਾ ਸੀਗਾ, ਜਦੋਂ ਰਾਜਵੀਰ ਜਵੰਦਾ ਦੇ ਸੰਸਕਾਰ ਦੇ ਉੱਪਰ ਸਾਰੇ ਲੋਕ ਇਕੱਠੇ ਹੋਏ ਸੀ, ਦੁੱਖ ਦੇ ਵਿੱਚ ਡੁੱਬੇ ਹੋਏ ਸੀ, ਲੋਕਾਂ ਦਾ ਮਤਲਬ ਲੋਕ ਸੁੰਨ ਹੋਏ ਪਏ ਸੀ, ਤੇ ਉਸ ਟਾਈਮ ਤੇ ਹੋਰ ਜਿਹੜਾ ਦੁੱਖ ਵਾਲੀ ਜਿਹੜੀ ਘਟਨਾ ਸੀਗੀ, ਉਹ ਇਹ ਹੋਈ ਕਿ ਬਹੁਤ ਸਾਰੇ ਲੋਕਾਂ ਦੇ ਉੱਥੇ ਫੋਨ ਚੋਰੀ ਹੋਏ, ਪੈਸੇ ਚੋਰੀ ਹੋਏ, ਹੋਰ ਜਿਹੜੇ ਕੀਮਤੀ ਸਮਾਨ ਸੀ ਉਹ ਚੋਰੀ ਹੋਏ। ਤੇ ਬੜਾ ਦੁੱਖ ਲੱਗਿਆ ਇਸ ਗੱਲ ਦਾ ਕਿ ਦੇਖੋ ਇਸ ਮੌਕੇ ਤੇ ਜਦੋਂ ਸਾਰੀ ਦੁਨੀਆ ਜਿਹੜੀ ਹੈ ਉਹ ਸੁਨਸਾਨ ਹੈ, ਦੁਨੀਆ ਦੁੱਖ ਮਨਾ ਰਹੀ ਹੈ, ਲੋਕ ਦੁੱਖ ਵਿੱਚ ਡੁੱਬੇ ਹੋਏ ਨੇ, ਉਸ ਟਾਈਮ ਤੇ ਉਹ ਲੋਕ ਇੰਨੇ ਪੱਥਰ ਹੋ ਗਏ ਕਿ ਉਹ ਉਸ ਟਾਈਮ ਦੇ ਉੱਤੇ ਘਾਤ ਲਾ ਕੇ ਉਹਨਾਂ ਨੇ, ਉਹ ਬਹੁਤ ਸਾਰੇ ਲੋਕ ਆਏ ਹੋਏ ਸੀ, ਬਹੁਤ ਗਰੋਹ ਆਏ ਹੋਏ ਸੀ, I think ਕਿ ਕਾਫੀ ਲੋਕ ਆਏ ਸੀ ਜਿਨ੍ਹਾਂ ਨੇ 200-300 ਫੋਨ ਜਿਹੜੇ ਸੀ ਉਹ ਚੋਰੀ ਕੀਤੇ ਔਰ ਹੋਰ ਕੀਮਤੀ ਚੀਜ਼ਾਂ ਚੋਰੀ ਕੀਤੀਆਂ। ਤੇ ਇਹਦਾ ਮਤਲਬ ਕਿ ਮਾਨਸਿਕਤਾ ਬਹੁਤ ਗਿਰ ਗਈ ਹੈ, ਬਹੁਤ ਲੋਕੀ ਬਹੁਤ ਛੋਟੇ ਪੱਧਰ ਤੇ ਜਾ ਕੇ ਸੋਚਣ ਲੱਗ ਗਏ ਨੇ। ਇਹ ਹੋਰ ਖਤਰਨਾਕ ਹੈ, ਇਹ ਨਸ਼ੇ, ਗੰਦੇ ਗਾਣੇ, ਵਾਇਲੈਂਸ, ਇਹੋ ਜਿਹੇ ਜਿਹੜੇ ਆਪਾਂ ਜਿਹੜੀਆਂ ਕਲਚਰ ਨੂੰ ਜਦੋਂ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਮੇਰੇ ਖਿਆਲ ਦੇ ਵਿੱਚ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈ ਸਮਾਜ ਦੇ ਵਾਸਤੇ। ਸੋ ਮੇਰੀ ਬੇਨਤੀ ਇਹੀ ਹੈ ਪੰਜਾਬ ਪੁਲਿਸ ਨੂੰ ਔਰ ਪੰਜਾਬ ਸਰਕਾਰ ਨੂੰ ਕਿ ਇਹੋ ਜਿਹੇ ਗਰੋਹਾਂ ਨੂੰ ਲੱਭਿਆ ਜਾਏ ਔਰ ਜਿਹੜੇ ਜਿਹੜੇ ਲੋਕ ਵੀ ਇਹਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਲੋਕਾਂ ਦੇ ਸਾਹਮਣੇ ਉਹਨਾਂ ਨੂੰ ਨੰਗਾ ਜ਼ਰੂਰ ਕੀਤਾ ਜਾਏ ਕਿ ਇਹਨਾਂ ਦੇ ਪਿੱਛੇ ਕੌਣ ਹੈ, ਇਹਨਾਂ ਦੀ ਮਾਨਸਿਕਤਾ ਕੀ ਹੈ, ਕੀ ਕਾਰਨ ਹੋਇਆ ਕਿ ਇਹ ਲੋਕ ਇੰਨੇ ਗਿਰ ਗਏ ਨੇ ਕਿ ਉਹਨਾਂ ਨੂੰ ਕਿਸੇ ਦੇ ਮਾਂ ਦਾ, ਪੁੱਤ ਦਾ ਜਾਂ ਬੇਟੀ ਦੇ ਪਿਓ ਦਾ ਜਾਂ ਘਰ ਵਾਲੀ ਦੇ ਆਪਣੇ ਪਤੀ ਦਾ ਜਾਂ ਦਾਦੀ ਦੇ ਪੋਤੇ ਦਾ ਵੀ ਦੁੱਖ ਜਿਹੜਾ ਉਹਨਾਂ ਨੂੰ ਨਜ਼ਰ ਨਹੀਂ ਆਇਆ ਤੇ ਉਹਨਾਂ ਨੂੰ ਉਸ ਟਾਈਮ ਦੇ ਉੱਤੇ ਇਹ ਚੀਜ਼ਾਂ ਦੇ ਵੱਲ ਉਹਨਾਂ ਦਾ ਖਿਆਲ ਗਿਆ, ਇਹੋ ਜਿਹੀ ਘਿਨਾਉਣੀ ਹਰਕਤ ਦੇ ਉੱਪਰ ਉਹਨਾਂ ਦਾ ਧਿਆਨ ਗਿਆ। ਸੋ ਮੈਂ ਬੇਨਤੀ ਕਰਦਾ ਕਿ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਇਹਨਾਂ ਲੋਕਾਂ ਨੂੰ ਫੜੇਗੀ ਔਰ ਤੁਹਾਡੇ ਸਾਹਮਣੇ ਲੈ ਕੇ ਆਏਗੀ। ਸਿਰਫ ਉੱਥੇ ਨਹੀਂ ਹੋਇਆ, ਇਹ ਲੋਕ ਹੋਰ ਵੀ ਜਿਹੜੇ ਸਨੈਚਿੰਗ ਕਰਦੇ ਆ, ਇੱਧਰ ਉੱਧਰ ਚੀਜ਼ਾਂ ਜਿਹੜੀਆਂ ਬਹੁਤ ਖਤਰਨਾਕ ਸਮਾਜ ਵਾਸਤੇ ਹੁੰਦੀਆਂ, ਇਹ ਕਰਦੇ ਰਹਿੰਦੇ ਨੇ। ਸੋ ਅਗਰ ਇਹਨਾਂ ਨੂੰ ਨੱਥ ਪਾਈ ਜਾਵੇਗੀ ਤੇ ਸਾਡੇ ਪੰਜਾਬ ਦੇ ਵਿੱਚ ਕਾਨੂੰਨ ਦੀ ਵਿਵਸਥਾ ਜਿਹੜੀ ਆ ਉਹ ਹੋਰ ਸਟਰੋਂਗ ਹੋਏਗੀ। Thank you so much, ਸਤਿ ਸ਼੍ਰੀ ਅਕਾਲ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel Rpd 24 News ਤੇ ਕਲਿੱਕ ਕਰੋ ਬੈਲ ਆਈਕਨ ਤੇ।